लाइन में लगो, ऐसे काम करते हो, नाम गिनाते हो।
मैं चोर हूँ भाई, मैं अपना गुनाह कबूल कर। वो दोनों किधर है? ऊपर मुड़ा ऊपर करो, मुड़ा ऊपर करो, मुड़ी ऊपर करो, मुंडी ऊपर करो। और वो दोनों किधर है? इधर लेकर आओ, इधर लेकर आओ।
ए भाई, आंटी जी, लाइन में खड़ा होइए, लाइन में खड़ा होइए, आइए।
सेनापति कहाँ है? सेनापति।
एक चला गया।
मलिक, मलिक, सेनापति।
ਇਹ ਜੀ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਆ ਵੀ ਤਿੰਨ ਲੜਕੀਆਂ, ਉਹਦੀ ਮਾਤਾ ਤੇ ਉਹਦੇ ਬ੍ਰਦਰ ਦੇ ਜਿਹੜਾ ਆ ਮੂੰਹ ਕਾਲਾ ਕੀਤਾ, ਉਹਨਾਂ ਦੇ ਗਲ ਦੇ ਵਿੱਚ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਗਿਆ। ਜੋ ਅਸੀਂ ਜਦੋਂ ਹੀ ਵੀਡੀਓ ਸਾਡੇ ਕੋਲ ਆਈ ਹੈ ਤਾਂ ਅਸੀਂ ਜਲਦ ਤੋਂ ਜਲਦ ਇਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ। ਏਰੀਆ ਜਿਹੜਾ ਇਹ ਗੁਰੂਪ੍ਰੀਤ ਵਿਹਾਰ ਆ ਜਿਹੜਾ ਇਹ ਟਰੇਸ ਹੋਇਆ ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਇਹ ਲੇਡੀਜ਼ ਗਾਰਮੈਂਟ ਦੀ ਦੀਪ ਕਲੈਕਸ਼ਨ ਦੇ ਨਾਂ ਦੇ ਉੱਤੇ ਫੈਕਟਰੀ ਹੈ। ਇਹ ਜਦੋਂ ਮੈਨੇਜਰ ਮਾਲਕ ਇੱਥੇ ਸਾਨੂੰ ਮਿਲੇ ਨਹੀਂ, ਬਾਕੀ ਵਰਕਰ ਮਿਲੇ ਆ, ਇਹਨਾਂ ਤੋਂ ਸਾਰੀ ਅਸੀਂ ਪੁੱਛਗਿੱਛ ਕੀਤੀ ਹੈ। ਇਹਨਾਂ ਨੇ ਦੱਸਿਆ ਵੀ ਇੱਥੇ ਜਿਹੜੇ ਲੇਡੀਜ਼ ਗਾਰਮੈਂਟ ਜਿਹੜੇ ਆ ਚੋਰੀ ਹੋਣ ਕਰਕੇ ਇਹਨਾਂ ਨੇ ਜਿਹੜਾ ਉਹਨਾਂ ਨੂੰ ਫੜ ਕੇ ਉਹਨਾਂ ਦੇ ਮੂੰਹ ਦੇ ਉੱਤੇ ਕਾਲਕ ਮਲੀ ਹੈ ਤੇ ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਹਾਂ।
ਸਰ, ਇਹ ਕਿਹੜੀ ਫੈਕਟਰੀ ਔਰ ਪੂਰਾ ਪਰਿਵਾਰ ਇਸੇ ਫੈਕਟਰੀ 'ਚ ਕੰਮ ਕਰਦਾ ਸੀਗਾ?
ਹਾਂਜੀ, ਇਹ ਜੀ ਇਹਨਾਂ ਨੇ ਜੋ ਦੱਸਿਆ ਆ ਵੀ ਇਹ 2-3 ਮਹੀਨੇ ਤੋਂ ਇੱਥੇ ਕੰਮ ਕਰਦੇ ਸੀਗੇ ਤੇ ਬਾਕੀ ਇਹਨਾਂ ਦੀ ਜਿਹੜੀ ਏਜ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਤੋਂ ਆਧਾਰ ਕਾਰਡ ਵਗੈਰਾ ਲੈ ਕੇ ਵੀ ਉਹਨਾਂ ਦਾ ਕੀ ਇਹਨਾਂ ਨੇ ਰਿਕਾਰਡ ਰੱਖਿਆ।
ਸਰ, ਜਿਹੜੀ video viral ਹੋਈ ਹੈ, ਉਸ ਵੀਡੀਓ ਦੇ ਵਿੱਚ ਕਈ ਬੰਦੇ ਹੂਟਿੰਗ ਕਰ ਰਹੇ ਆ, ਉਹਨਾਂ ਦੀ ਵੀਡੀਓ ਬਣਾ ਰਹੇ ਆ, ਉਹਨਾਂ ਨੂੰ ਕਹਿ ਰਹੇ ਆ ਕਿ ਇਹਨਾਂ ਨੂੰ ਕੁੱਟੋ, ਮਾਰੋ, ਇਹ ਚੋਰ ਹੈ। ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊ?
ਬਿਲਕੁਲ ਜੀ, ਜਿਹਦਾ ਜੋ ਜੋ ਰੋਲ ਨਿਕਲਿਆ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ
ਸਰ, ਫੈਕਟਰੀ ਮਾਲਕ ਨੇ ਕਿਤੇ ਨਾ ਕਿਤੇ ਕਾਨੂੰਨ ਵੀ ਜਿਹੜਾ ਆਪਣੇ ਹੱਥ ਤੇ ਲਿੱਤਾ ਗਿਆ ਹੈ, ਤਾਂ ਕੀ
ਦੇਖੋ ਜੀ, ਕਾਨੂੰਨ ਕਿਸੇ ਨੂੰ ਵੀ ਆਪਣੇ ਹੱਥ ਦੇ ਵਿੱਚ ਲੈਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਊ। ਜੇ ਕਿਸੇ ਨੇ ਇਦਾਂ ਦੀ ਕੋਈ ਗੱਲ ਕੀਤੀ ਹੈ, ਉਹਦੇ ਖਿਲਾਫ ਸਖਤ ਕਾਰਵਾਈ
ਤੇ ਸਰ, ਕੱਪੜਾ ਵੀ ਕਹਿੰਦੇ ਸੀ ਕਾਫੀ ਸਮੇਂ ਤੋਂ ਚੋਰੀ ਹੋ ਰਿਹਾ ਸੀਗਾ, ਵੀਡੀਓ ਵੀ ਉਹਨੂੰ
ਦੇਖੋ ਜੀ, ਇਹ ਜੇਕਰ ਕਿਸੇ ਦਾ ਕੋਈ ਚੋਰੀ ਚੀਜ਼ ਹੋ ਰਹੀ ਹੈ, ਉਹਨਾਂ ਦੀ ਸਭ ਤੋਂ ਵੱਡੀ ਪਹਿਲੀ ਡਿਊਟੀ ਇਹੀ ਬਣਦੀ ਹੈ ਕਿ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਵੇ ਤੇ ਪੁਲਿਸ ਆਪਣੀ ਕਾਰਵਾਈ ਅਮਲ ਦੇ ਵਿੱਚ ਲਿਆਵੇ।
ਸਰ, ਇਹ ਜਿਹੜਾ ਸਾਰਾ ਵਾਕਿਆ ਹੈ ਫੈਕਟਰੀ ਦੇ ਅੰਦਰ ਹੋਇਆ, ਉਹ ਫੈਕਟਰੀ ਮਾਲਕ ਵੱਲੋਂ ਕਿਹਾ ਗਿਆ ਕਿ ਮੂੰਹ ਕਾਲਾ ਜਿਹੜੇ ਉਹਦੇ ਭਰਾਵਾਂ ਕੋਲੋਂ ਕਰਾਇਆ ਗਿਆ ਆਪਣੀਆਂ ਭੈਣਾਂ ਦਾ।
ਦੇਖੋ ਜੀ, ਉਹਦੇ ਦਿਸ਼ਾ ਨਿਰਦੇਸ਼ ਹੋ ਸਕਦੇ ਆ। ਜਦੋਂ ਮਾਲਕ ਹੈ, ਮਾਲਕ ਜੇ ਆਪ ਮੌਜੂਦ ਸੀ ਤਾਂ ਉਹ ਉਹਨਾਂ ਨੂੰ ਹਟਾ ਵੀ ਸਕਦਾ ਸੀ। ਬਾਕੀ ਉਹਨਾਂ ਦਾ ਜੋ ਲੱਗਦਾ ਹੈਗਾ ਵੀਡੀਓ ਦੇ ਵਿੱਚ ਵੀ ਉਹਨਾਂ ਦੇ ਕਹਿਣ ਮੁਤਾਬਕ।
ਮਾਲਕ ਦੇ ਕਹਿਣ ਤੇ ਹੀ ਹੋਇਆ ਕਹਿੰਦੇ।
ਕਾਰਵਾਈ ਹੁਣ ਕੀ ਕੀਤੀ ਜਾ ਰਹੀ ਹੈ?
ਅਸੀਂ ਜੀ FIR register ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਓਕੇ ਜੀ।